ਸਟਾਰਟ ਹੋ ਗਿਆ, ਦੇਖੀ। ਸਤਿ ਸ਼੍ਰੀ ਅਕਾਲ ਜੀ, PB ਬੱਤੀ Nawanshahr ਦੇਖ ਰਹੇ ਹੋ, ਮੈਂ ਦਿਨੇਸ਼ ਸੂਰੀ। ਸਾਥੀਓ, ਅੱਜ ਬਹੁਤ ਜ਼ਰੂਰੀ ਇਨਫੋਰਮੇਸ਼ਨ ਤੁਹਾਡੇ ਨਾਲ ਸ਼ੇਅਰ ਕਰਨੀ ਹੈ, ਜੁੜ ਜਾਓ। ਪਹਿਲਾਂ ਸ਼ੇਅਰ ਕਰ ਦਿਓ ਜਰਾ ਵੀਡੀਓ ਨੂੰ, ਕਿਉਂਕਿ ਬਹੁਤ ਇੰਪੋਰਟੈਂਟ ਫੈਕਟਸ ਅੱਜ ਤੁਹਾਡੇ ਅੱਗੇ ਰੱਖਣੇ ਆ। ਜੁੜ ਜਾਓ ਮੇਰੇ ਭਰਾ ਭੈਣ, ਬਹੁਤ ਜ਼ਰੂਰੀ ਗੱਲ ਹੈ ਜੀ ਅੱਜ, ਜਿਹੜੇ ਸਾਨੂੰ ਪਿਆਰ ਕਰਦੇ ਆ ਜੁੜ ਜਾਓ, ਕਿਉਂਕਿ ਬਹੁਤ ਸਾਰੀਆਂ ਗੱਲਾਂ ਕਈ ਵੇਲੇ ਹੋ ਜਾਂਦੀਆਂ ਜੋ ਤੁਹਾਡੇ ਨਾਲ ਸ਼ੇਅਰ ਕਰਨੀਆਂ ਬਹੁਤ ਜ਼ਰੂਰੀ ਆ। ਜੁੜ ਜਾਓ ਭੈਣ ਭਰਾ, ਔਰ ਦੱਸ ਦਿਓ ਕਿ ਆਵਾਜ਼ ਸਹੀ ਆ ਰਹੀ ਹੈ ਕਿ ਨਹੀਂ, ਕਮੈਂਟ ਕਰ ਦਿਓ ਜੀ। ਪਹਿਲਾਂ live ਸ਼ੁਰੂ ਕੀਤਾ ਸੀ ਤਾਂ ਇੱਕ ਭਰਾ ਦਾ ਮੈਸੇਜ ਆ ਗਿਆ ਸੀ, ਕਹਿੰਦਾ ਆਵਾਜ਼ ਸਹੀ ਨਹੀਂ ਆ ਰਹੀ। ਮਾੜੇ ਦੱਸੋ ਤਾਂ ਆਵਾਜ਼ ਸਹੀ ਆ ਰਹੀ ਹੈ ਔਰ ਵੀਡੀਓ ਸਹੀ ਆ ਰਹੀ ਹੈ, ਕਿਉਂਕਿ ਮੀਂਹ ਪੈ ਕੇ ਹਟਿਆ, ਕਈ ਵੇਲੇ ਕਨੈਕਸ਼ਨ ਐਰਰ ਆ ਜਾਂਦਾ। ਦੱਸੋ ਮਾੜੇ ਜਿਹਾ ਕਮੈਂਟ ਕਰਕੇ ਜੀ, ਫਿਰ ਗੱਲ ਸ਼ੁਰੂ ਕਰੀਏ, ਕਿਉਂਕਿ ਤੁਹਾਡਾ ਸਮਾਂ ਵੀ ਬਹੁਤ ਕੀਮਤੀ ਹੈ ਔਰ ਤੁਸੀਂ ਹਮੇਸ਼ਾ ਹੀ ਸਾਥ ਦਿੰਦੇ ਹੋ, ਇਸ ਕਰਕੇ ਤੁਹਾਡਾ ਧੰਨਵਾਦ ਹੈ। ਸਹੀ ਆ, ਕੁਲਵਿੰਦਰ ਬੈਂਸ ਬਾਈ ਕਹਿ ਰਹੇ। ਅੱਛਾ ਬਾਈ, ਮੈਂ ਕੈਪਸ਼ਨ ਪਾਈ ਆ ਕਿ ਸਾਡੇ Account 'ਚ ਜਾਂ ਸਾਡੇ Western Union ਤੇ ਕੋਈ ਨੰਬਰ ਭਰ ਕੇ ਸਾਡਾ ਫੋਨ ਨੰਬਰ ਪੈਸੇ ਨਾ ਪਵਾਓ। ਇਹ ਗੱਲ ਕਿਉਂ ਸਾਹਮਣੇ ਆ ਰਹੀ ਹੈ, ਮੈਂ ਤੁਹਾਨੂੰ ਦੱਸ ਦਿੰਦਾ। ਦੇਖੋ, ਸਾਡਾ ਬੇਸਿਕਲੀ ਕੰਮ ਹੈ ਖਬਰਾਂ ਦਾ ਜਾਂ ਪ੍ਰਮੋਸ਼ਨਲ ਵੀਡੀਓਜ਼ ਦਾ। ਬਹੁਤ ਵਾਰ ਬਹੁਤ ਸਾਰੇ ਵੀਰ ਭੈਣ ਭਰਾ ਕਹਿ ਦਿੰਦੇ ਆ ਕਿ ਕੋਈ ਦਿੱਕਤ ਹੈ ਤਾਂ ਵੀਡੀਓ ਪਾ ਦਿਓ। ਅਸੀਂ ਬਹੁਤ ਵੈਰੀਫਾਈ ਕਰਕੇ ਹੀ ਜਾਂਦੇ, ਕਿਉਂਕਿ ਸਾਡਾ ਇਹ ਕੰਮ ਨਹੀਂ ਹੈ। ਜੇ ਅਸੀਂ ਇਦਾਂ ਦੀ ਵੀਡੀਓ ਕਰੀਏ ਤਾਂ ਉਸ ਤੋਂ ਬਾਅਦ ਬਹੁਤ ਸਾਰੀਆਂ ਕੰਪਲਿਕੇਸ਼ਨਸ ਆ ਜਾਂਦੀਆਂ। ਲੇਕਿਨ ਪਰਸੋਂ ਕੀ ਹੁੰਦਾ ਹੈ, ਪਰਸੋਂ ਅਮਨਵੀਰ ਜੋ ਆਵਾਜ਼ ਐਂਬੂਲੈਂਸ ਦੀ ਆਵਾਜ਼ ਐਂਬੂਲੈਂਸ ਦਾ ਡਰਾਈਵਰ ਹੈ, ਉਹ ਮੈਨੂੰ ਦੱਸਦਾ ਕਿ ਚੂੜਪੁਰ ਪਿੰਡ ਵਿੱਚ ਇੱਕ ਬੰਦਾ ਆਇਆ ਜਿਸ ਦੀ ਲੱਤ ਕੱਟੀ ਗਈ ਹੈ, ਦੋਨਾਂ ਬਾਹਾਂ ਦੇ ਆਪਰੇਸ਼ਨ ਹੋਣੇ ਆ, ਸਿਰ ਤੇ ਸੱਟ ਲੱਗੀ ਸੀਗੀ ਔਰ ਅੱਖਾਂ 'ਚ ਵੀ ਪ੍ਰੋਬਲਮ ਹੈ। ਉਹ ਕੱਲ ਵੀਡੀਓ ਅਸੀਂ ਤੁਹਾਡੇ ਸਾਹਮਣੇ ਕਰਤੀ ਸੀ ਜਨਤਕ। ਜੋ ਦੱਸਣਾ ਪੈਂਦਾ ਮਜਬੂਰੀ ਹੈ, ਜੋ ਤਿਲ ਫੁੱਲ ਸਾਡੇ ਕੋਲ ਸੀ ਅਸੀਂ ਆਪਣੇ ਵੱਲੋਂ ਹੈਲਪ ਕਰਕੇ ਆਏ ਆ ਔਰ ਆ ਕੇ ਆਵਾਜ਼ ਸੰਸਥਾ ਨਾਲ ਵੀ ਗੱਲ ਕੀਤੀ ਔਰ ਅਪੀਲ ਵੀ ਕੀਤੀ ਸੀ, ਕਿਉਂਕਿ ਉਹ ਸੱਚੀ ਟੱਬਰ ਬਹੁਤ ਜੂਝ ਰਿਹਾ ਹੈ, ਤੜਪ ਰਿਹਾ ਹੈ, ਉਹਨਾਂ ਅੰਦਰ ਬਹੁਤ ਦਰਦ ਹੈ, ਮਦਦ ਦੀ ਉਹਨਾਂ ਨੂੰ ਸੱਚੀ ਬਹੁਤ ਲੋੜ ਹੈ। ਹੁਣ ਡਰਾਮਾ ਕੀ ਸ਼ੁਰੂ ਹੋ ਗਿਆ ਕਿ ਇੱਕ ਤਾਂ ਉਹਨਾਂ ਕੋਲ ਹੁਣ ਬੰਦੇ ਆਉਣ ਲੱਗ ਪਏ ਕਿ ਤੁਹਾਡੀ ਵੀਡੀਓ ਪਾਣੇ, ਤੁਹਾਡੀ ਵੀਡੀਓ ਪਾਣੇ। ਉਹਨਾਂ ਦੀ ਮੈਨੂੰ ਕਾਲ ਆਈ ਸੀਗੀ ਕਿ ਤੁਹਾਡੀ ਵੀਡੀਓ ਪਾਣੀ ਹੈ ਜੀ, ਤੁਹਾਨੂੰ ਪੈਸੇ ਆ ਜਾਊਗੇ, ਫਲਾਨਾ ਢਿਮਕਾ। ਅਗਲਾ ਡਰਦਾ ਕਿ ਮੇਰਾ ਮਿਸਯੂਜ਼ ਨਾ ਹੋ ਜਾਵੇ। ਅਸੀਂ ਦੇਖੋ ਕੱਢਣਾ ਪਾਉਣਾ ਤਾਂ ਕੁਛ ਨਹੀਂ ਹੁੰਦਾ, ਲੇਕਿਨ ਕੱਲ ਵੈਸੇ ਹੀ ਇੱਕ ਮਨ 'ਚ ਗੱਲ ਆ ਗਈ ਸੀ ਕਿ ਯਾਰ ਜਿਹੜਾ ਰਣਜੋਤ ਵੀਰ ਜਿਹੜਾ ਬੈੱਡ ਤੇ ਪਿਆ ਇਹ ਤੁਰ ਪਵੇ, ਅਸੀਂ ਇਹ ਕੱਢਣਾ ਪਾਉਣਾ, ਉਹਦੇ ਲਈ ਚਲੋ ਅਸੀਂ ਵੀਡੀਓ ਪਾਤੀ। ਹੁਣ ਕੀ ਹੋ ਰਿਹਾ ਜੀ, ਮੈਨੂੰ ਕਾਲਸ ਆ ਰਹੀਆਂ ਕਿ ਆਪਣਾ ਅਕਾਊਂਟ ਨੰਬਰ ਦੇ, ਕੋਈ Western Union 'ਚ ਪਾਈ ਜਾਂਦਾ, ਸਾਡੇ ਨੰਬਰ ਦਿਖਾਈ ਜਾਂਦਾ, ਤਾਂ ਨਾ ਅਸੀਂ ਆਪਣੇ Account 'ਚ ਪੈਸੇ ਲਈਏ ਨਾ Western Union ਵਾਲੇ ਜਾ ਕੇ ਕਢਾਈਏ, ਸਾਨੂੰ ਬਿਲਕੁਲ ਨਹੀਂ ਲੋੜ। ਔਰ ਕਈ ਕਹਿ ਦਿੰਦੇ ਕਿ ਤੁਹਾਨੂੰ ਹੀ ਭੇਜਣੇ ਆ, ਤੁਹਾਨੂੰ ਹੀ ਭੇਜਣੇ ਆ। ਬਾਈ ਜੀ, ਉਹਦੇ ਪਿੱਛੇ ਮਨਸ਼ਾ ਇਹ ਆ ਕਿ ਵੀਡੀਓ 'ਚ ਦਿਖਾ ਦਈਏ, ਤਾਂ ਤੁਸੀਂ ਉਹ ਦੱਸ ਦਿਓ, ਅਸੀਂ ਵੀਡੀਓ 'ਚ ਪਾ ਦਾਂਗੇ। ਪਰ ਮੈਂ ਬੇਨਤੀ ਕਰਦਾ, ਤੁਹਾਡੇ ਮਾਪਿਓ, ਤੁਹਾਡੇ ਭੈਣ ਭਰਾ, ਤੁਹਾਡੇ ਚਾਚੇ ਤਾਏ, ਤੁਹਾਡਾ ਸਹੁਰਿਆਂ ਚੋਂ ਕੋਈ, ਪੇਕਿਆਂ ਚੋਂ ਕੋਈ ਤਾਂ ਹੋਊਗਾ ਇੰਡੀਆ, ਉਹਨੂੰ ਭੇਜੋ। ਪਲੀਜ਼ ਸਾਨੂੰ ਇਸ ਗੱਲ 'ਚ ਇਨਵੋਲਵ ਨਾ ਕਰੋ, ਕਿਉਂਕਿ ਮੈਨੂੰ ਸਵੇਰ ਦੀਆਂ ਸੱਤ ਅੱਠ ਕਾਲਾਂ ਆ ਗਈਆਂ ਕਿ ਅਸੀਂ ਤੁਹਾਡੇ Account 'ਚ ਪੈਸੇ ਪਾਉਣੇ। ਅਸੀਂ ਨਹੀਂ ਲੈਣੇ, ਨਾ ਅਸੀਂ ਆਪਣੇ Account 'ਚ ਪਾਉਣੇ ਆ। ਇਸ ਕਰਕੇ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਰਣਜੋਤ ਵੀਰ ਤਕਲੀਫ 'ਚ ਹੈ, ਉਹਨੂੰ ਹੈਲਪ ਦੀ ਲੋੜ ਹੈ। ਉਹਦਾ ਨੰਬਰ ਵੀਡੀਓ ਵਿੱਚ ਪਾਇਆ ਹੋਇਆ, ਉਹਦੀ ਮਿਸਿਸ ਨਾਲ ਗੱਲ ਕਰ ਲਓ। ਔਰ ਨਾਲ ਮੈਂ ਇੱਕ ਗੱਲ ਕਰਨੀ ਚਾਹੁੰਦਾ, ਪਹਿਲਾਂ ਮੈਂ ਆਪਣੇ ਫੋਨ ਤੋਂ live ਸ਼ੁਰੂ ਕੀਤਾ ਸੀ, ਹੁਣ ਵਿਜੇ ਦੇ ਫੋਨ 'ਚ ਕਰ ਰਿਹਾ, ਕਿਉਂਕਿ ਵਿਜੇ ਦੇ ਫੋਨ ਤੇ ਹੀ ਕਾਲਸ ਆ ਰਹੀਆਂ। ਮੈਂ ਤਾਂ ਫੋਨ ਆਫ ਕਰ ਦਿੰਦਾ ਹੁੰਦਾ, ਕਿਉਂਕਿ ਕਈ ਲੋਕ ਨਹੀਂ ਹਟਦੇ, ਜਦ ਆਹ ਘੁੱਟ ਅੰਦਰ ਗਈ ਹੁੰਦੀ ਆ ਤਾਂ ਤੰਗ ਕਰਨਾ ਸ਼ੁਰੂ ਕਰ ਦਿੰਦੇ ਆ। ਇੱਕ ਬੰਦੇ ਨੇ ਕੀ ਡਰਾਮਾ ਕੀਤਾ, ਉਹ ਰਣਜੋਤ ਵੀਰ ਦੀ ਘਰ ਵਾਲੀ ਨੂੰ ਪੁੱਠਾ ਸਿੱਧਾ ਉਹਨੇ ਬਕਵਾਸ ਕੀਤੀ, ਉਹਨੂੰ ਫਿਰ ਮੈਂ ਚੰਗੀ ਖੰਡ ਪਾਈ ਆ। ਹੁਣ ਉਹ ਕੀ ਡਰਾਮਾ ਮੂਹਰੇ ਕਰਨ ਲੱਗ ਪਿਆ ਕਿ Western Union 'ਚ ਵਿਜੇ ਦਾ ਫੋਨ ਨੰਬਰ ਹੈ, ਉਹ ਪਾ ਕੇ, ਉਹਨੂੰ ਥੋੜੇ ਪਤਾ ਵਿਜੇ ਦਾ ਕਿ ਮੇਰਾ, ਕਿ ਲਓ ਜੀ ਅਸੀਂ ਤੁਹਾਡੇ ਖਾਤੇ 'ਚ ਪੈਸੇ ਪਾਤੇ, ਉਹਨੂੰ ਕਹੋ ਲੋਕਾਂ ਅੱਗੇ ਹੱਥ ਨਾ ਅੱਡੇ। ਹੁਣ ਮੈਂ ਉਹਨੂੰ, ਹੁਣ ਮੇਰੇ ਮੂੰਹ 'ਚੋਂ ਅਪਸ਼ਬਦ ਨਿਕਲਣ ਲੱਗਾ ਸੀ ਕੋਈ, ਉਹਨੂੰ ਪਿਓ ਦੇ ਪੁੱਤ ਨੂੰ ਪੁੱਛਣਾ ਚਾਹੁੰਦਾ ਕਿ ਤੂੰ ਦਸ ਹਜ਼ਾਰ ਰੁਪਇਆ ਕਹਿੰਦਾ ਮੈਂ ਪਾ ਦਿਆ ਕਰੂੰਗਾ, ਉਹਦੀ ਘਰ ਵਾਲੀ ਨੂੰ ਤੂੰ ਬਕਵਾਸਾਂ ਕਰਦਾ ਹੈ, ਤੂੰ ਪਤਾ ਨਹੀਂ ਕੀ ਕੀ ਭੌਂਕਿਆ, ਤੇ ਤੈਨੂੰ ਕੀ ਲੱਗਦਾ ਦਸ ਹਜ਼ਾਰ 'ਚ ਉਹਦਾ ਸਾਰਾ ਇਲਾਜ ਹੋ ਜੂ? ਇਹ ਦਸ ਹਜ਼ਾਰ 'ਚ ਇਲਾਜ ਹੋਣਾ ਹੁੰਦਾ ਤਾਂ ਅਸੀਂ ਵੀਡੀਓ ਪਾਉਂਦੇ? ਦਸ ਹਜ਼ਾਰ ਅਸੀਂ ਆਪਣੇ ਪੱਲਿਓਂ ਨਾ ਜਿੱਦਾਂ ਮਰਜ਼ੀ ਦੇ ਕੇ ਆਂਦੇ, ਦੇ ਕੇ ਨਾ ਆਂਦੇ। ਤਾਂ ਇਹ ਕੁਝ ਕੁ ਜਿਹੜੀਆਂ ਜੂਠਾਂ ਹੁੰਦੀਆਂ ਨਾ, ਉਹਦੀ ਚੈਟ ਵੀ ਸਾਰੀ ਮੈਂ ਉਹਨੂੰ ਮੈਂ ਫੋਨ ਸਿੱਧਾ ਕਰਕੇ ਗੱਲ ਕੀਤੀ ਆ, ਉਹਨੇ ਮੁੜ ਕੇ ਫੋਨ ਦਾ ਰਿਪਲਾਈ ਕੋਈ ਨਹੀਂ ਕੀਤਾ, ਉਲਟਾ ਸਾਡੇ Account 'ਚ ਕਹਿੰਦਾ ਮੈਂ ਪੈਸੇ ਪਾ ਦਿੰਦਾ। ਤਾਂ ਇੱਥੇ ਕੋਈ ਬਲੈਕਮੇਲਰ ਨਹੀਂ ਬੈਠੇ ਅਸੀਂ ਕਿ ਤੂੰ ਸਾਡੇ Account 'ਚ ਪੈਸੇ ਪਾ ਦੂੰਗਾ ਤਾਂ ਅਸੀਂ ਜਿਹੜਾ ਤੈਨੂੰ ਕਹਾਂਗੇ ਬਾਈ ਜੀ ਤੁਸੀਂ ਬਹੁਤ ਚੰਗੇ ਆ। ਉਹ ਸਾਡੀ ਭੈਣ ਹੈ ਰਣਜੋਤ ਦੀ ਘਰ ਵਾਲੀ, ਐਦਾਂ ਦੀ ਦੇਵੀ ਮੈਂ ਜ਼ਿੰਦਗੀ 'ਚ ਨਹੀਂ ਦੇਖੀ ਬਾਈ, ਸਮਝੋ ਜਿੰਨੇ ਤੁਸੀਂ ਸਾਰੇ ਦੇਖਦੇ ਪਏ ਆ। ਪਤੀ ਬੈੱਡ ਤੇ ਹੈ, ਇੱਕ ਲੱਤ ਕੱਟੀ ਹੋਈ ਹੈ, ਉਹਦੀ ਹੱਡੀ ਬਾਹਰ ਆ ਰਹੀ ਹੈ, ਇੱਕ ਅੱਖ 'ਚੋਂ ਡਬਲ ਦਿਸਦਾ, ਇੱਕ ਅੱਖ 'ਚੋਂ ਦੀਂਹਦਾ ਨਹੀਂ, ਸਿਰ 'ਚ ਪੰਜਾਹ ਟਾਂਕੇ ਲੱਗੇ ਆ, ਦੋ ਬਾਹਾਂ ਦਾ ਆਪਰੇਸ਼ਨ ਹੋਣਾ ਬਾਕੀ ਹੈ, ਤੇ ਉਹ ਦੇਵੀ ਉਹਦੀ ਸੇਵਾ ਕਰ ਰਹੀ, ਤੇ ਉਹ ਝੂਠ ਪਤਾ ਨਹੀਂ ਕਿਹੜੀ ਕੰਟਰੀ 'ਚ ਉਹਨੂੰ ਫੋਨ ਕਰਕੇ ਕਹਿੰਦਾ, ਬਕਵਾਸਬਾਜ਼ੀ ਕੀਤੀ। ਮਤਲਬ ਇੱਕ ਮੈਨੂੰ ਉਹ ਭੈਣ ਦੱਸਦੀ, ਕਹਿੰਦੀ ਕਿ ਮੈਨੂੰ ਅੰਮ੍ਰਿਤਸਰ ਤੋਂ ਕੋਈ ਕਾਲ ਕਰਕੇ ਬੰਦਾ ਕਹਿੰਦਾ ਆਪਣੀ ਡੀਪੀ ਲਾ। ਮੇਰੇ ਮੈਂ ਕਦੀ ਕਿਸੇ ਨੂੰ ਸੱਚੀ ਅੱਜ ਤੇ ਤੁਹਾਨੂੰ ਪਤਾ ਹੋਣਾ ਕਿ ਆਪਣਾ ਰਿਕਾਰਡ ਹੈ, ਆਪਾਂ ਕਦੀ ਕਿਸੇ ਨਾਲ ਬਦਤਮੀਜ਼ੀ ਨਾਲ ਪੇਸ਼ ਨਹੀਂ ਆਏ, ਪਰ ਕੁਝ ਜਲੀਲ ਲੋਕ ਐਦਾਂ ਦੇ ਦੁਨੀਆ ਤੇ ਹੈਗੇ ਨਾ, ਜੀ ਕਰਦਾ ਜੁੱਤੀ ਖੋਲ ਕੇ ਸਿਰ ਤੇ ਮਾਰੀ ਜਾਵਾਂ ਤੇ ਗਿਣਾ ਇੱਕ ਵੀ ਨਾ। ਔਰ ਮੈਂ ਉਸ ਬੰਦੇ ਦਾ ਚਲ ਹੁਣ ਨਾਂ ਕੀ ਲੈਣਾ, ਚੰਗੀ ਉਮਰ ਦਾ ਲੱਗਦਾ, ਪੰਜਾਹ ਸਾਲ ਤੋਂ ਵੱਧ ਦਾ ਲੱਗਦਾ, ਜਿਹੜਾ ਕਹਿੰਦਾ ਮਤਲਬ ਉਹਨੇ ਬਕਵਾਸਬਾਜ਼ੀ ਕੀਤੀ, ਮੁੜ ਕੇ Western Union 'ਚ ਪੈਸੇ ਪਾਉਣ ਲੱਗ ਪਿਆ। ਜੇ ਇੰਡੀਆ ਹੁੰਦਾ ਨਾ, ਮੈਂ ਚਾਹੇ ਜੋ ਮਰਜ਼ੀ ਕਰਦਾ, ਤੇ ਘਰ ਜਾ ਕੇ ਇੱਕ ਵਾਰੀ ਤਾਂ ਜੂਤ ਫੇਰ ਕੇ ਆਉਂਦਾ ਕਿ ਤੂੰ ਇੱਕ ਦੇਵੀ ਨੂੰ ਕੀ ਬਕਵਾਸ ਕਰ ਰਿਹਾ, ਕੀ ਬੋਲ ਰਿਹਾ। ਮਤਲਬ ਇਹੋ ਜਿਹੀਆਂ ਗੱਲਾਂ ਜਿਹੜੀਆਂ ਨਹੀਂ ਸੁਣ ਸਕਦੇ।
ਤਾਂ ਮੇਰੀ ਇਹੀ ਬੇਨਤੀ ਹੈ, ਕਿਉਂਕਿ ਤੁਸੀਂ ਸਾਡੀਆਂ ਸਾਰੀਆਂ ਵੀਡੀਓਜ਼ ਦੇਖਦੇ ਹੋ, ਤੁਸੀਂ ਆਸਟ੍ਰੇਲੀਆ ਬੈਠੇ ਹੋ, ਤੁਸੀਂ ਕੈਨੇਡਾ ਬੈਠੇ ਹੋ, ਤੁਸੀਂ ਅਮਰੀਕਾ 'ਚ ਹੋ, ਤੁਸੀਂ ਯੂਰਪ 'ਚ ਹੋ, ਤੁਸੀਂ ਇਟਲੀ ਇਟਲੀ ਚਲੋ ਯੂਰਪ 'ਚ, ਤੁਸੀਂ ਇੰਗਲੈਂਡ 'ਚ ਹੋ, ਤੁਸੀਂ ਦੁਨੀਆ ਦੇ ਕਿਸੇ ਕੋਨੇ 'ਚ ਵੀ ਹੋ, ਤੁਸੀਂ ਰਣਜੋਤ ਵੀਰ ਦੀ ਮਦਦ ਕਰਨਾ ਚਾਹੁੰਦੇ ਹੋ, ਉਹਦਾ ਨੰਬਰ ਵੀਡੀਓ 'ਚ ਪਾਇਆ ਹੈ। ਤੁਹਾਡੇ ਸਕੇ ਐਦਾਂ ਤਾਂ ਹੈ ਨਹੀਂ ਨਾ ਕਿ ਬੰਦਾ ਸਿੱਧਾ ਹੀ ਬਾਹਰ ਹੀ ਜੰਮ ਗਿਆ ਸੀ ਆਸਟ੍ਰੇਲੀਆ ਅਮਰੀਕਾ 'ਚ। ਤੁਸੀਂ ਇੰਡੀਆ 'ਚ ਆਪਣੇ ਚਾਚੇ ਤਾਏ ਭੈਣ ਭਰਾ ਜਿਹੜੇ ਸਕੂਲੇ ਪੜ੍ਹੇ, ਆਪਣੇ ਦੋਸਤ, ਆਪਣੇ ਕਿਸੇ ਰਿਸ਼ਤੇਦਾਰ ਨੂੰ ਚੂੜਪੁਰ ਪਿੰਡ ਭੇਜੋ, ਉਹਨਾਂ ਨੂੰ ਜੋ ਵੀ ਉਹਨਾਂ ਦੇ Account 'ਚ ਪਾਓ। ਸਾਨੂੰ ਪਲੀਜ਼ ਇਸ ਗੱਲ 'ਚ ਇਨਵੋਲਵ ਨਾ ਕਰੋ। ਅਸੀਂ ਮੈਂ ਬੜੀ ਵਾਰ ਕਹਿ ਚੁੱਕਾ, ਕਿਉਂਕਿ ਮੇਰੇ ਤੇ ਬਹੁਤ ਸਾਰੇ ਨਜਾਇਜ਼ ਐਲੀਗੇਸ਼ਨ ਲਾਉਣ ਨੂੰ ਕਈ ਫਿਰਦੇ ਆ, ਮੈਂ ਹੁਣ ਕਹਿ ਦੇਣਾ ਹਰਾਮਜ਼ਾਦੇ ਬਹੁਤ ਫਿਰਦੇ ਆ। ਤਾਂ ਮੈਂ ਬੜੀ ਵਾਰ ਕਿਹਾ ਕਿ ਆਪਾਂ ਖਬਰਾਂ ਦੇ ਕੋਈ ਚਾਰਜੇਸ ਨਹੀਂ ਲੈਂਦੇ, ਸੇਵਾ ਦਾ ਤਾਂ ਕੋਈ ਚਾਰਜੇਸ ਹੁੰਦਾ ਹੀ ਨਹੀਂ, ਸੇਵਾ ਤਾਂ ਆਪ ਕਰਨੀ ਚਾਹੀਦੀ ਹੈ। ਪ੍ਰਮੋਸ਼ਨਲ ਦੇ ਠੋਕ ਕੇ ਲੈਂਦੇ ਆ, ਉਹ ਬਿਜ਼ਨਸ ਹੈ, ਪਰ ਸਾਨੂੰ ਐਦਾਂ ਦੀ ਚੀਜ਼ ਇਨਵੋਲਵ ਨਾ ਕਰੋ। ਮੇਰੀ ਇੱਕੋ ਤਮੰਨਾ, ਮੈਂ ਵਿਜੇ ਨਾਲ ਵੀ ਅੱਜ ਗੱਲ ਕਰਦਾ ਸੀ, ਕਿਤੇ ਬੈਠੇ ਸੀ ਅਸੀਂ, ਮੈਂ ਕਿਹਾ ਵੀ ਇੱਕ ਦੋ ਜਾਣੇ ਚਲੋ ਅਸੀਂ ਕਦੀ ਸ਼ੋਅ ਨਹੀਂ ਕਰੀਦਾ, ਵੀਡੀਓ ਨਹੀਂ ਪਾਈਦੀ, ਜੇ ਆਪ ਸੇਵਾ ਕਰਨ ਜਾਈਦੀ ਆ, ਜਦੋਂ ਅਪੀਲ ਕਰੀਦੀ ਆ ਉਦੋਂ ਦੱਸ ਦਈਦਾ ਕਿ ਯਾਰ ਅਗਲੇ ਨੂੰ ਇਹ ਨਾ ਲੱਗੇ ਕਿ ਇਹ ਆਪ ਕੀ ਦੇ ਕੇ ਗਿਆ, ਲੋਕਾਂ ਨੂੰ ਤਾਂ ਨਸੀਹਤ ਦੇਈ ਜਾਂਦਾ। ਤਾਂ ਅਸੀਂ ਇੱਕ ਦੋ ਜਾਣੇ ਸਾਡੇ ਰੇਂਜ 'ਚ ਹੈਗੇ ਆ, ਕਰ ਲੈਣਾ। ਮੇਰੇ ਫਾਦਰ ਸਾਹਿਬ ਵੀ ਮੇਰੇ ਨਾਲ ਆ, ਉਹ ਕਹਿੰਦੇ ਬੇਟਾ ਮੈਂ ਤੇਰੇ ਨਾਲ ਹੈਗਾ, ਕੋਈ ਕਰਦਾ ਵੈਲ ਐਂਡ ਗੁੱਡ, ਨਹੀਂ ਕਰਦਾ ਆਪਾਂ ਤੁਰੇ ਆ ਕਰ ਲਾਂਗੇ, ਪਰ ਪਲੀਜ਼ ਵੀ ਮਹਾਰਾਜ ਤੰਦਰੁਸਤੀ ਰੱਖੇ, ਮਹਾਰਾਜ ਸਿਹਤ ਵਧੀਆ ਦਵੇ, ਦਸਾਂ ਨੋਹਾਂ ਦੀ ਕਿਰਤ ਕਮਾਈ ਚੱਲੀਏ। ਸਾਡੇ Account 'ਚ ਕੋਈ ਮੇਰਾ ਭਰਾ ਕੋਈ ਭੈਣ ਇਹ ਕੰਮ ਨਾ ਕਰਿਓ, ਕਿਉਂਕਿ ਕੀ ਹੁੰਦਾ ਕਿ ਜਦ ਨੰਬਰ ਤੁਹਾਡਾ ਆਂਦਾ ਆ, ਨੰਬਰ ਤੇ Western Union ਤੇ ਉਹ ਪਾ ਕੇ ਇੱਕ ਝੂਠ, ਪਹਿਲਾਂ ਉਹ ਭੈਣ ਨੂੰ ਸਵੇਰੇ ਸਾਢੇ ਚਾਰ ਵਜੇ ਬਕਵਾਸਬਾਜ਼ੀ ਉਹਨੇ ਕੀਤੀ ਆ, ਆ ਵਿਜੇ ਦੇ ਫੋਨ ਤੇ ਵੀ ਉਹਨੇ ਬੋਲ ਕੇ ਕੁਝ ਭੇਜਿਆ, ਸ਼ਰਾਬ ਨਾਲ ਡੱਕਿਆ ਪਿਆ ਸੀ ਪੂਰਾ। ਤੇ ਹੁਣ ਮੁੜ ਕੇ ਜਦ ਉਹਨੂੰ ਮੈਂ ਸਿੱਧਾ ਹੋਇਆ ਤਾਂ ਵਿਜੇ ਦੇ Account 'ਚ, ਕਿਉਂਕਿ ਇਹਦਾ ਨੰਬਰ ਦਿੱਤਾ ਨਾ, ਇਹਦੇ ਨੰਬਰ ਤੇ ਕਹਿੰਦਾ ਮੈਂ ਪਾਤੀ ਜੀ Western Union 'ਚ। ਇਹ ਮੇਰਾ ਭਰਾ ਆ ਨਾ, ਇਹਦੇ ਮਨ 'ਚ ਕਦੀ ਏਦਾਂ ਦੀ ਗੱਲ ਆਵੇ ਨਾ ਮੇਰੇ ਮਨ 'ਚ ਆਵੇ। ਇਸ ਕਰਕੇ ਹੱਥ ਜੋੜ ਕੇ ਬੇਨਤੀ ਹੈ, ਮਤਲਬ ਨੜਿਨਵੇਂ ਪਰਸੈਂਟ ਜਿਹੜੇ ਸਾਡਾ ਪਰਿਵਾਰ ਹੈ ਜਿਹੜਾ ਦੇਖ ਰਿਹਾ ਉਹ ਸਾਡੇ ਨਾਲ ਹੀ ਆ, ਉਹ ਵੀ ਸੱਚੇ ਸੁੱਚੇ ਹੀ ਆ। ਕੁਝ ਕੁ ਏਦਾਂ ਦੇ ਹੁੰਦੇ ਨਾ, ਹਜ਼ਾਰ 'ਚ ਦਸ ਕੁ ਬੰਦੇ ਏਦਾਂ ਦੇ ਹੁੰਦੇ ਆ ਭੈੜੇ, ਜਿਨ੍ਹਾਂ ਨੂੰ ਹਰੇਕ ਗੱਲ 'ਚ ਨੈਗੇਟਿਵਿਟੀ ਚਾਹੀਦੀ ਆ। ਤਾਂ ਮੇਰੀ ਇਸ ਕਰਕੇ ਬੇਨਤੀ ਸੀਗੀ ਕਿ ਸਾਡੇ Account 'ਚ ਬਿਲਕੁਲ ਵੀ ਕੋਈ ਨਾ ਏਦਾਂ ਦੀ ਹਰਕਤ ਕਰੇ, ਕਿਉਂ ਅਕਾਊਂਟ ਨੰਬਰ ਤਾਂ ਚਲੋ ਹੈ ਹੀ ਨਹੀਂ, ਅਸੀਂ ਕਿਤੇ ਦਿੱਤਾ ਹੀ ਨਹੀਂ। Western Union ਵਿੱਚ ਵੀ ਪਾਉਣ ਦੀ ਕੋਈ ਕੋਸ਼ਿਸ਼ ਨਾ ਕਰੇ, ਕਿਉਂਕਿ ਨਾ ਅਸੀਂ ਰਿਸੀਵ ਕਰਨੇ ਆ, ਨਾ ਅਸੀਂ ਇਸ ਇਸ ਪਾਸੇ ਆਉਣਾ ਆ। ਅਸੀਂ ਖਬਰਾਂ ਕਰਦੇ ਆ, ਸਾਨੂੰ ਖਬਰਾਂ ਤੱਕ ਹੀ ਰੱਖੋ, ਜਾਂ ਪ੍ਰਮੋਸ਼ਨਲ ਵੀਡੀਓ ਕਰਦੇ ਪ੍ਰਮੋਸ਼ਨਲ ਵੀਡੀਓ ਤੱਕ ਹੀ ਰੱਖੋ। ਹਾਂ, ਕਈ ਬੰਦੇ ਉਸ ਵੀਡੀਓ 'ਚ ਕਮੈਂਟ ਕਰ ਰਹੇ ਸੀਗੇ ਕਿ ਜੀ ਇਹਨਾਂ ਦਾ ਆਯੁਸ਼ਮਾਨ ਕਾਰਡ ਬਣਾ ਦਿਓ, ਇੱਕ ਪਤਾ ਨਹੀਂ ਮੈਕਟ ਕੀ ਹੁੰਦਾ ਉਹ ਬਣਾ ਦਿਓ। ਬਾਈ ਜੇ ਸਾਨੂੰ ਇੰਨੀ ਨੌਲੇਜ ਹੁੰਦੀ, ਉਹ ਵੀਰ ਨੂੰ ਇੰਨੀ ਨੌਲੇਜ ਹੁੰਦੀ, ਬਣਾ ਨਾ ਦਿੰਦੇ ਜਾ ਕੇ। ਨਾਲੇ ਤੁਹਾਨੂੰ ਪਤਾ ਹੀ ਆ ਉਹ ਬੰਦੇ ਕੋ ਤਾਂ ਯਾਰ ਸਟ੍ਰੈਚਰ ਤੋਂ ਨਹੀਂ ਉੱਠਿਆ ਜਾਂਦਾ, ਉਹਨੂੰ ਲੈ ਕੇ ਕਿੱਥੇ ਉਹਦੀ ਘਰ ਵਾਲੀ ਦਫ਼ਤਰਾਂ 'ਚ ਫਿਰੂਗੀ। ਸਵਾਦ ਤਾਂ ਤਾਂ ਆ ਨਾ ਜਿਹੜੇ ਸਲਾਹਾਂ ਦਿੰਦੇ ਆ, ਜਾਓ ਉਹਨਾਂ ਦੇ ਘਰੋਂ ਬੰਦੇ ਦੀ ਫੋਟੋ ਖਿੱਚ ਕੇ ਲੈ ਕੇ ਜਾਓ, ਉਹਦੇ ਜਾ ਕੇ ਕਾਰਡ ਬਣਾ ਕੇ ਦਿਓ, ਉਹਨੂੰ ਆਯੁਸ਼ਮਾਨ ਕਾਰਡ 'ਚ ਹੈਲਪ ਦਿਵਾਓ। ਮੈਂ ਇੱਥੇ ਕਮੈਂਟ ਕੱਲ ਪੜਿਆ ਸੀ, ਭਗਵਾਨ ਦਾਸ ਜੀ ਆ ਸਾਡੇ ਭਰਾ ਹੀ ਆ। ਭਗਵਾਨ ਦਾਸ ਜੀ, ਮੈਂ ਤੁਹਾਡਾ ਕਮੈਂਟ ਪੜਿਆ, ਆਓ ਘਰੋਂ ਬਾਹਰ ਨਿਕਲੋ, ਚਲੀਏ ਆਪਾਂ ਰਣਜੋਤ ਦੇ ਪਿੰਡ, ਜਿਹੜਾ ਤੁਸੀਂ ਆਯੁਸ਼ਮਾਨ ਕਾਰਡ ਕਹਿੰਦੇ ਉਹਦਾ ਬਣਾ ਕੇ ਉਹਦੀ ਹੈਲਪ ਕਰੀਏ। ਕੱਲਾ ਕਮੈਂਟ ਨਾ, ਹੁਣ ਦਿਨੇਸ਼ ਸੂਰੀ ਨੂੰ ਇੰਨੀ ਨੌਲੇਜ ਤਾਂ ਹੈ ਨਹੀਂ, ਮੈਂ ਤਾਂ ਤੁਹਾਨੂੰ ਪਤਾ ਬੀਬੀਏ ਐਮਬੀਏ ਕੀਤੀ, ਬੜੀ ਵਾਰ ਦੱਸਦਾ, ਜਰਨਲਿਜ਼ਮ ਵੀ ਸਿੱਖਦੇ ਪਏ ਆ। ਜੇ ਸਾਨੂੰ ਕੱਲੀ ਕੱਲੀ ਚੀਜ਼ ਦੀ ਨੌਲੇਜ ਹੁੰਦੀ ਫਿਰ ਤਾਂ ਵੀਡੀਓ ਪਾਉਂਦੇ ਹੀ ਨਾ, ਏਦਾਂ ਹੀ ਲੋਕਾਂ ਦੀ ਹੈਲਪ ਕਰ ਦਿੰਦੇ ਆ। ਆਮ ਬੰਦੇ ਦਾ ਦਿਮਾਗ ਆ ਇਹ, ਕੋਈ ਕੰਪਿਊਟਰ ਥੋੜੇ ਜਾਂ ਕੋਈ ਮੈਂ ਹੁਣ ਕਿ ਬਿਊਰੋਕਰੇਟਸ ਦੇ ਦਫ਼ਤਰ ਦਾ ਕੰਪਿਊਟਰ ਥੋੜੇ ਆ ਕਿ ਮੈਨੂੰ ਕੱਲੀ ਕੱਲੀ ਚੀਜ਼ ਦਾ ਪਤਾ ਆ, ਗੂਗਲ ਤੇ ਸਰਚ ਮਾਰੀ ਤਾਂ ਸਾਹਮਣੇ ਆ ਕੇ ਮੈਂ ਬੰਦੇ ਦਾ ਹੱਲ ਕਰਕੇ ਪਰੇ ਮਾਰਿਆ। ਨਹੀਂ, ਸਾਨੂੰ ਤੁਹਾਡੇ ਹਰੇਕ ਦੇ ਸਾਥ ਦੀ ਲੋੜ ਆ, ਤੁਸੀਂ ਨਾਲ ਚੱਲੋ। ਔਰ ਫਿਰ ਤੋਂ ਇੱਕ ਮੇਰੀ ਬੇਨਤੀ ਹੈ, ਨਾ ਅਸੀਂ ਪੈਸੇ ਮੰਗੇ, ਨਾ ਕਦੀ ਮੰਗਾਂਗੇ, ਨਾ ਕੋਈ ਪਾਵੇ, ਕੱਲ ਨੂੰ ਕੋਈ ਡਰਾਮਾ ਹੋਵੇ। ਇਸ ਕਰਕੇ ਮੈਂ ਪਹਿਲੇ ਹੀ ਵੀਡੀਓ ਜਿਹੜੀ ਆ ਬਣਾ ਦਿੱਤੀ ਆ। ਜੇ ਕੋਈ ਮਦਦ ਕਰਨੀ ਚਾਹੁੰਦਾ ਚੂੜਪੁਰ ਪਿੰਡ ਜਾਓ। ਔਰ ਮੈਨੂੰ ਉਸ ਵੀਰ ਨੇ, ਰਣਜੋਤ ਨੇ ਦੱਸਿਆ, ਕਹਿੰਦਾ ਕਈ ਜਾਣੇ ਆਏ ਆ ਭਾਜੀ, ਮੈਂ ਬੈਠਾ, ਮੈਨੂੰ ਬਿਨਾਂ ਦੱਸੇ ਵੀਡੀਓ ਬਣਾ ਕੇ ਲੈ ਗਏ, ਹੁਣ ਡਰਾਮੇ ਨਾ ਹੋਣ, ਕਿਉਂਕਿ ਕਹਿੰਦਾ ਪਹਿਲਾਂ ਵੀ ਮੈਨੂੰ ਟਾਕੀ ਲੱਗ ਚੁੱਕੀ ਆ। ਤਾਂ ਜੇ ਇਦਾਂ ਦੀ ਕੋਈ ਗੱਲ ਸਾਹਮਣੇ ਆਈ, ਵੀਡੀਓ ਸਾਰੇ ਹੀ ਦੇਖਦੇ ਸਾਡੀ, ਮੈਂ ਬਹੁਤ ਕਲੀਅਰਲੀ ਕਹਿ ਰਿਹਾ, ਕਿਉਂਕਿ ਅਸੀਂ ਇੱਕ ਟੀਚਾ ਲਿਆ ਕਿ ਉਹ ਬੰਦਾ ਉੱਠਣਾ ਚਾਹੀਦਾ ਮੰਜੇ ਤੋਂ, ਹੋਰ ਟੀਚਾ ਹੁਣ ਕੋਈ ਨਹੀਂ ਆ। ਜੇ ਕਿਸੇ ਨੇ ਕੋਈ ਡਰਾਮਾ ਕੀਤਾ, ਜਿਹੜੇ ਮੇਰੀ ਵੀਡੀਓ ਦੇਖ ਰਿਹਾ, ਜਿਹੜਾ ਜਿਹਨੂੰ ਆਪਣੇ ਆਪ ਨੂੰ ਸਮਝਦਾ ਉਹ ਸਮਝ ਲਵੇ, ਪਤਾ ਵੀ ਆ ਕਈਆਂ ਨੂੰ ਮੈਂ ਕਿਹਨੂੰ ਕਹਿੰਦਾ, ਮੈਂ ਡਾਇਰੈਕਟ ਹੀ ਕਹਿ ਰਿਹਾ। ਜੇ ਕੋਈ ਡਰਾਮਾ ਹੋਇਆ ਤਾਂ ਡਾਇਰੈਕਟ ਸਿੱਧੇ ਚੱਲਾਂਗੇ ਔਰ ਫਿਰ ਨੰਗਾ ਕਰਾਂਗੇ ਸਮਾਜ ਦੇ ਅੰਦਰ। ਇਸ ਕਰਕੇ ਜਿਹੜਾ ਬੰਦਾ ਮੰਜੇ ਤੇ ਲੰਮਾ ਪਿਆ ਉਹਦੇ ਉੱਤੇ ਰੋਟੀਆਂ ਨਹੀਂ ਸੇਕਣੀਆਂ ਚਾਹੀਦੀਆਂ। ਕਿਉਂ ਵੀਰੇ, ਕੋਈ ਗਲਤ ਕਿਹਾ ਮੈਂ? ਹੈ?
ਸਹੀ ਹੈ, ਸਹੀ ਹੈ।
ਚਲੋ ਬਹੁਤ ਗੱਲਾਂ ਉਹੀ ਆ ਜੀ, ਪਰ ਬਸ ਇਹੀ ਬੇਨਤੀ ਹੈ, ਸਾਡੇ Account 'ਚ ਕੋਈ ਨਾ ਪੈਸੇ ਪਾਵੇ, ਨਾ ਕੋਈ Western Union ਸਾਡੇ Account 'ਚ ਭੇਜੇ, ਨਾ ਸਾਨੂੰ ਚਾਹੀਦੇ ਆ। ਤੇ ਇੱਕ ਬੇਨਤੀ ਹੋ ਰਿਹਾ ਕਿ ਉਹ ਭੈਣ ਵਿਚਾਰੀ ਰੱਬ ਰੂਪ ਹੈ, ਮੈਂ ਦੇਖ ਕੇ ਆਇਆ ਜਿੱਦਾਂ ਉਹ ਸੇਵਾ ਕਰਦੀ, ਬਾਈ ਦੇਖਣਾ ਬਹੁਤ ਔਖਾ, ਉਸ ਤੋਂ ਔਖਾ ਸੇਵਾ ਕਰਨੀ। ਉਹ ਭੈਣ ਦੱਸਦੀ ਆ, ਕਹਿੰਦੀ ਕਿ ਉਹਦੇ ਹਸਬੈਂਡ ਦੀ ਲੱਤ 'ਚ ਕੀੜੇ ਪੈ ਗਏ ਸੀ, ਉਹਨੇ ਆਪ ਮਤਲਬ ਡਾਕਟਰਾਂ ਦੀ ਮਦਦ ਕਰਕੇ ਡਰੈਸਿੰਗ ਵਗੈਰਾ ਕਰਾਈ, ਸਾਰਾ ਕੁਝ ਕੀਤਾ। ਚਾਰ ਮਹੀਨੇ ਤੋਂ ਬੈੱਡ ਤੇ ਹੀ ਉਹ ਵੀਰ ਟਾਇਲਟ ਬਾਥਰੂਮ ਕਰ ਰਿਹਾ, ਉਹ ਭੈਣ ਸੇਵਾ ਕਰ ਰਹੀ ਹੈ। ਉਹਨੂੰ ਕੋਈ ਗਲਤ ਨਾ ਬੋਲੇ। ਕਈ ਜੂਠਾਂ ਨੇ, ਕਈ ਕੁੱਤੇ ਦੇ ਹੱਡਾਂ ਨੇ ਫੋਨ ਕਰਕੇ ਉਹਨੂੰ ਗਲਤ ਬੋਲਿਆ, ਔਰ ਇੱਕ ਨੂੰ ਤਾਂ ਮੈਂ ਅਕਲ ਦੇ ਦਿੱਤੀ ਆ, ਇੱਕ ਨੂੰ ਮੈਂ ਦੇ ਦੇਣੀ ਆ। ਜੇ ਕਿਸੇ ਨੇ ਉਸ ਭੈਣ ਨੂੰ ਗਲਤ ਬੋਲਿਆ, ਮੈਂ ਦੱਸੀ ਜਾਣਾ ਕਿ ਫਿਰ ਆਪਾਂ ਭੁੱਲ ਜਾਣਾ। ਆਪਾਂ ਬਹੁਤ ਸ਼ਰੀਫੀ ਨਾਲ ਅੱਜ ਤੱਕ ਵਿਚਰੇ ਆ। ਮੈਨੂੰ ਲੱਖ ਬੋਲੋ, ਮੈਨੂੰ ਬੁਰਾ ਚੰਗਾ ਜੋ ਮਰਜ਼ੀ ਬੋਲੋ, ਉਸ ਦੇਵੀ ਨੂੰ ਨਹੀਂ ਕਹਿਣਾ, ਉਹ ਦੇਵੀ ਸੇਵਾ ਕਰ ਰਹੀ ਹੈ। ਹਾਂ, ਸਾਥ ਨਹੀਂ ਦੇ ਸਕਦੇ, ਦੁਆ ਕਰ ਦਈਓ, ਕਿਉਂਕਿ ਸਾਰਿਆਂ ਕੋਲ ਸਮਰੱਥਾ ਨਹੀਂ ਵੀ ਹੁੰਦੀ। ਔਰ ਅਸੀਂ ਤੁਹਾਨੂੰ ਆਪਣਾ ਪਰਿਵਾਰ ਮੰਨੀ ਦਾ, ਤੁਸੀਂ ਸਾਡਾ ਪਰਿਵਾਰ ਹੋ, ਤਾਂ ਬੇਨਤੀ ਕੀਤੀ ਹੈ। ਕਿਉਂਕਿ ਮੈਂ ਕਿ ਬੜੀ ਵਾਰ ਕਿਹਾ ਕਿ ਨੜਿਨਵੇਂ ਪਰਸੈਂਟ ਜਿਹੜੇ ਸਾਨੂੰ ਦੇਖਦੇ ਆ ਬਿਲਕੁਲ ਰੱਬ ਰੂਪ ਨੇ ਸਾਡੇ ਲਈ ਔਰ ਹਮੇਸ਼ਾ ਹੀ ਖੜਦੇ ਆ। ਕਿੰਨਿਆਂ ਦੇ ਤੁਸੀਂ ਮੋਟਰਸਾਈਕਲ ਦਵਾਤੇ ਯਾਰ, ਕਿ ਮਤਲਬ ਮੈਂ ਤਾਂ ਹੈਰਾਨ ਆ, ਤੁਸੀਂ ਇੰਨੇ ਕੁ ਚੰਗੇ ਹੋ, ਮੈਂ ਤਾਂ ਤੁਹਾਡਾ ਪਲ ਪਲ ਰਿਣੀ ਆ ਕਿ ਪਰਸ ਮਿਲਿਆ ਤਾਂ ਹੁੰਦਾ ਕਿ ਪਰਸ ਲੱਭਿਆ ਦੇਣਾ, ਤੁਸੀਂ ਤਾਂ ਗਵਾਚੇ ਵੀ ਲਵਾ ਦਿੰਦੇ ਹੋ। ਠੀਕ ਹੈ ਨਾ? ਮੈਂ ਤਾਂ ਪੀਬੀ ਬੱਤੀ ਦੇ ਜਿਹੜੇ ਸਾਡੇ ਪਰਿਵਾਰਕ ਮੈਂਬਰ ਆ ਬਹੁਤ ਰਿਣੀ ਆ ਯਾਰ। ਪਰਸ ਕਿਸੇ ਦਾ ਗਵਾਚ ਗਿਆ, ਉਹ ਕਹਿੰਦਾ ਭਾਜੀ ਮੇਰਾ ਪਰਸ ਗਵਾਚ ਗਿਆ, ਪਰਸ ਮਿਲ ਜੂਗਾ, ਉਹ ਵੀਡੀਓ ਪਾਈ ਤੁਸੀਂ, ਉਹ ਵੀ ਪਰਸ ਦਾ ਲਭਾਤਾ। ਯਾਰ ਕਮਾਲ ਹੋ ਤੁਸੀਂ ਸਾਡੇ ਲਈ, ਤੁਸੀਂ ਰੱਬ ਹੋ। ਕਦੀ ਐਦਾਂ ਵੀ ਹੁੰਦਾ ਕਿ ਪਰਸ ਗਵਾਚਿਆ ਮਿਲ ਜਵੇ? ਹਾਂ, ਕਿਸੇ ਦਾ ਗਵਾਚਿਆ ਮਿਲਿਆ ਉਹ ਮੋੜਨਾ ਸੌਖਾ ਆ ਆਇਡੈਂਟੀ ਲੱਭ ਕੇ, ਪਰ ਯਾਰ ਤੁਸੀਂ ਤਾਂ ਗਵਾਚੇ ਵੀ ਲਭਾਤੇ। ਬਹੁਤ ਕੁਝ ਤੁਸੀਂ ਚਾਰ ਸਾਲਾਂ 'ਚ ਲੋਕਾਂ ਦਾ ਕੀਤਾ, ਇਸ ਕਰਕੇ ਤੁਹਾਡੇ ਅੱਗੇ ਬੇਨਤੀ ਕਰ ਲਈਦੀ ਹੈ। ਤੇ ਬਸ ਇਹੀ ਮੇਰੀ ਬੇਨਤੀ ਸੀਗੀ ਕਿ ਸਾਨੂੰ ਕੱਲ ਨੂੰ ਕੋਈ ਟਰੈਪ 'ਚ ਲੈ ਕੇ ਆਵੇ, ਕੱਲ ਨੂੰ ਕੋਈ ਸਾਨੂੰ ਤੁਹਾਡੇ ਅੱਗੇ ਨੈਗੇਟਿਵ ਸ਼ੋਅ ਕਰਨ ਦੀ ਕੋਸ਼ਿਸ਼ ਕਰੇ, ਇਸ ਕਰਕੇ ਮੈਨੂੰ ਲੱਗਿਆ ਕਿ ਮੈਨੂੰ ਪਹਿਲਾਂ ਹੀ ਇਹ ਗੱਲ ਆਪਣੇ ਪਰਿਵਾਰ ਨੂੰ ਦੱਸ ਦੇਣੀ ਚਾਹੀਦੀ ਆ। ਕਹਿੰਦੇ ਆ ਨਾ ਕਿ ਜਦੋਂ ਵੀ ਤੁਹਾਡੇ ਤੇ ਕੋਈ ਤੁਹਾਨੂੰ ਲੱਗਦਾ ਕੋਈ ਬੱਦਲ ਮੰਡਰਾ ਰਹੇ ਆ ਨੈਗੇਟਿਵ, ਆਪਣੇ ਪਰਿਵਾਰ ਨਾਲ ਗੱਲ ਕਰੋ। ਮੈਂ ਆਪਣੇ ਫਾਦਰ ਸਾਹਿਬ ਨਾਲ ਤਾਂ ਕਰ ਹੀ ਲੈਣਾ ਉਹਨਾਂ, ਹੁਣ ਤਾਂ ਨਹੀਂ ਕੀਤੀ ਕਿਉਂਕਿ ਸਵੇਰ ਦੇ ਅਸੀਂ ਲੁਧਿਆਣੇ ਆਏ ਸੀ, ਕੁਝ ਮਾਈਕ ਸਾਡੇ ਖਰਾਬ ਹੋਏ ਸੀਗੇ। ਤੇ ਪਰ ਉਹਨਾਂ ਨੇ ਮੈਨੂੰ ਕੱਲ ਕਹੀ, ਉਹ ਵੀਡੀਓ ਦੇਖ ਕੇ ਗੱਲ ਕਹੀ, ਕਹਿੰਦੇ ਕਿ ਕਾਕਾ ਮੈਂ ਤੇਰੇ ਨਾਲ ਆ, ਆਪਾਂ ਬੰਦੇ ਦੀ ਹੈਲਪ ਕਰਾਂਗੇ। ਤੇ ਜਿਹੜੇ ਕਰਨਾ ਚਾਹੁੰਦੇ ਆ ਉਹਨਾਂ ਨੂੰ ਇਹੀ ਹੈ ਕਿ ਉਹਦੇ ਪਿੰਡ ਜਾਓ ਔਰ ਪਲੀਜ਼ ਕਿਸੇ ਨੂੰ ਵਿੱਚ ਨਾ ਪਾਇਆ ਕਰੋ, ਡਾਇਰੈਕਟ ਤੁਸੀਂ ਜਾਇਆ ਕਰੋ। ਕਿਉਂਕਿ ਨਾ ਜੀ ਵੈਰੀਫਾਈ ਕਰਨਾ, ਹੁਣ ਇੱਕ ਮੈਨੂੰ ਬੰਦੇ ਦਾ ਫੋਨ ਆਇਆ, ਕਹਿੰਦਾ ਯਾਰ ਵੈਰੀਫਾਈ ਕਰ ਲਿਆ। ਮੈਂ ਕਿਹਾ ਬਾਈ ਜੀ ਬੰਦੇ ਦੀ ਲੱਤ ਕੱਟ ਹੋਈ ਹੈ ਯਾਰ, ਹੋਰ ਮੈਂ ਕੀ ਵੈਰੀਫਾਈ ਕਰੂੰਗਾ? ਹੈਂ, ਇੱਥੇ ਤਾਂ ਉਹ ਉਹਦੀ ਵੀਡੀਓ ਕੀ ਪਾਈ ਆ, ਮੈਨੂੰ ਦਸ ਫੋਨ ਆ ਗਏ, ਮਤਲਬ ਮੇਰੀ ਵੀ ਪਾ ਦਿਓ, ਮੇਰੀ ਵੀ ਪਾ ਦਿਓ। ਮੈਂ ਸੱਚੀ ਇਹ ਅਸੀਂ ਨਹੀਂ ਕਰੀਦੀਆਂ ਵੀਡੀਓਜ਼, ਬਹੁਤ ਘੱਟ ਕਰੀਦੀਆਂ, ਕਿਉਂਕਿ ਬਾਅਦ ਚ ਇਦਾਂ ਦੀ ਪ੍ਰੋਬਲਮ ਆਉਂਦੀ ਆ। ਮੈਂ ਤੁਹਾਨੂੰ ਗੱਲ ਦੱਸਦਾ, ਵਿਜੇ ਨੂੰ ਵੀ ਯਾਦ ਹੋਣੀ ਆ, ਵੀ ਚੇਤਾ ਇੱਕ ਵਾਰੀ ਆਪਾਂ ਰਾਹੋਂ ਰੋਡ ਤੇ ਖੜੇ ਸੀਗੇ, ਆਪਾਂ ਨੂੰ ਇੱਕ ਪੁਲਿਸ ਮੁਲਾਜ਼ਮ ਵੀਰ ਮਿਲ ਕੇ ਗਿਆ ਸੀ, ਉਹਦੀ ਅੱਖਾਂ 'ਚ ਹੰਝੂ ਸੀ, ਬਹੁਤ ਸੋਹਣਾ ਸੁਨੱਖਾ, ਸ਼ਾਇਦ ਉਹ ਦੇਖਦਾ ਹੋਵੇ ਵੀਡੀਓ, ਡੇਢ ਕੁ ਸਾਲ ਪਹਿਲਾਂ ਦੀ ਗੱਲ ਆ।
ਹਾਂਜੀ।
ਉਹ ਮਤਲਬ ਮੈਂ ਗੱਡੀ 'ਚ ਬੈਠਾ, ਸਾਡੇ ਕੋਲ ਤਾਂ ਸਵਿਫਟ ਹੁੰਦੀ ਸੀ ਚਿੱਟੇ ਰੰਗ ਦੀ, ਤੇ ਉਹ ਆਇਆ ਮਤਲਬ ਲੰਬਾ ਚੌੜਾ, ਮੈਂ ਕਿ ਮਤਲਬ ਐਦਾਂ ਲੱਗੇ ਕਿ ਮੇਰਾ ਔਖਾ ਹੋ ਕੇ ਦੇਖਦਾ ਪਿਆ। ਮੈਂ ਕਿਹਾ ਯਾਰ ਕੋਈ ਖਬਰ ਖੁਬਰ ਅਗੇਂਸਟ ਲੱਗੀ ਹੋਣੀ, ਲੱਗਦਾ ਪੰਗਾ ਲੈਣ ਆਇਆ। ਆਇਆ ਮੇਰੇ ਕੋਲ ਘੁੱਟ ਕੇ ਜੱਫੀ ਪਾ ਲਈ ਉਹਨੇ ਮੈਨੂੰ, ਅੱਖਾਂ 'ਚ ਹੰਝੂ ਆ ਗਏ, ਉੱਚਾ ਲੰਮਾ ਬਹੁਤ ਸੋਹਣਾ, ਮੋਟੀਆਂ ਮੋਟੀਆਂ ਅੱਖਾਂ ਉਹਦੀਆਂ, ਮੇਰੀਆਂ ਤਾਂ ਦੋ ਮਿਲਾ ਕੇ ਵੀ ਨਹੀਂ ਉਹਦੀ ਇੱਕ ਬਣਨੀ ਅੱਖ, ਐਡੀ ਵੱਡੀ ਅੱਖ ਸੀ ਉਹਦੀ, ਇੰਨਾ ਸੋਹਣਾ ਉੱਚਾ ਲੰਮਾ ਗੱਭਰੂ, ਉਹਦੀ ਅੱਖ 'ਚ ਪਾਣੀ ਆ ਗਿਆ। ਮੈਨੂੰ ਕਹਿੰਦਾ ਯਾਰ ਵਧੀਆ ਕੰਮ ਕਰਦਾ, ਕਹਿੰਦਾ ਮੈਂ ਪੁਲਿਸ 'ਚ ਆ, ਪਰ ਯਾਰ ਕਿਤੇ ਕਿਤੇ ਨਾ ਨਾਲ ਜਦ ਕੋਈ ਤੁਹਾਨੂੰ ਮਿਲ ਜਾਵੇ ਕੋਈ ਦੁਖਿਆਰਾ, ਉਹਦੀ ਵੀਡੀਓ ਵੀ ਪਾ ਦਿਆ ਕਰੋ, ਉਹਦਾ ਭਲਾ ਹੋ ਜਾਊ। ਤਾਂ ਅਸੀਂ ਬਹੁਤ ਘੱਟ ਕਰੀਦੀ ਵੀਡੀਓ, ਕਿਉਂਕਿ ਮੁੜ ਕੇ ਵਿੱਚ ਰੋਟੀ ਸੇਕਣ ਵਾਲੇ ਬਹੁਤ ਆ ਜਾਂਦੇ ਆ। ਆ ਹੁਣ ਕਈ ਪੁੱਛਦੇ ਆ ਕਿ ਵੈਰੀਫਾਈ ਆ, ਤਾਂ ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਬਾਈ ਬੰਦੇ ਦੀ ਲੱਤ ਕੱਟ ਹੋਈ ਐ, ਮੰਜੇ ਤੇ ਪਿਆ ਚਾਰ ਮਹੀਨੇ ਤੋਂ, ਇਹ ਤੋਂ ਵੱਧ ਵੈਰੀਫਿਕੇਸ਼ਨ ਕੀ ਭਾਲਦੇ ਆ। ਔਰ ਚਲੋ ਚੰਗਾ ਹੋਇਆ ਛੋਟੀ ਜਿਹੀ ਕੰਟਰੋਵਰਸੀ ਹੋਈ ਵੀ ਹੈ, ਉਹਦੀ ਗੱਲ ਹੋਰ ਲੋਕਾਂ ਤੱਕ ਪਹੁੰਚ ਜਾਊਗੀ। ਤਾਂ ਮੇਰੀ ਇਹੀ ਬੇਨਤੀ ਹੈ ਕਿ ਉਹਨਾਂ ਨੇ ਕੱਲ ਪੀਜੀਆਈ ਜਾਣਾ ਆ, ਅਸੀਂ ਨਾਲ ਉਹਨਾਂ ਦੇ ਹੈਗੇ ਆ, ਤੁਸੀਂ ਨਾਲ ਖੜ ਜਾਓਗੇ ਤਾਂ ਉਹ ਬੰਦਾ ਖੜ ਜਾਊਗਾ ਇੱਕ ਦਿਨ। ਬੇਸ਼ੱਕ ਉਹਦੀ ਇੱਕ ਲੱਤ ਨਹੀਂ ਆ ਹੁਣ, ਲੱਕੜ ਦੀ ਲੱਤ ਲਵਾ ਦਿਆਂਗੇ। ਮੈਂ ਕੱਲ ਉਹਨੂੰ ਪੁੱਛਿਆ, ਮੈਂ ਕਿਹਾ ਕਮਾਂਡ ਹੈਗੀ ਆ, ਦੂਜੀ ਲੱਤ ਨੂੰ ਅੰਗੂਠਾ ਹਿਲਾ ਕੇ ਦਿਖਾ। ਉਹਨੇ ਹਿਲਾਇਆ। ਇੱਕ ਬਾਂਹ ਹਿਲਦੀ ਹੈ, ਇੱਕ ਬਾਂਹ ਪੂਰੀ ਤਰ੍ਹਾਂ ਨਹੀਂ ਹਿਲਦੀ। ਬਸ ਇੱਕ ਸੁਪਨਾ ਜਿਹਾ ਦੇਖ ਲਿਆ ਕਿ ਯਾਰ ਉਹ ਅਗਲੀ ਵਾਰ ਜਾਈਏ ਭਾਵੇਂ ਛੇ ਮਹੀਨੇ ਨੂੰ, ਉਦੋਂ ਤਾਂ ਜਾਂਦੇ ਰਵਾਂਗੇ, ਜਦੋਂ ਤੇ ਚਾਰ ਪੰਜ ਆਪਰੇਸ਼ਨ ਹੋਣ, ਕੁਰਸੀ ਤੇ ਬੈਠਾ ਹੋਵੇ, ਮਾੜਾ ਮੋਟਾ ਉਹਦੇ ਬੱਚਿਆਂ ਨੂੰ ਹੌਸਲਾ ਹੋ ਜਾਊਗਾ ਕਿ ਯਾਰ ਸਾਡਾ ਪੇ ਦੁਨੀਆ ਤੇ ਹੈਗਾ। ਇੰਨਾ ਕੁ ਸੁਪਨਾ ਜਿਹਾ ਆ। ਪਰ ਡਾਇਰੈਕਟ ਉਹਦਾ ਉਹਦਾ ਵੀਡੀਓ ਦੇਖੋਗੇ ਤੁਸੀਂ, ਇਸ ਤੋਂ ਬਾਅਦ ਉਹੀ ਪਾਈ ਹੋਇਆ, ਹੋਰ ਕੋਈ ਨਹੀਂ ਪਾਈ ਕੱਲ ਦੀ ਅਸੀਂ, ਕਿਉਂਕਿ ਬਿਜ਼ੀ ਹੋ ਗਏ ਸੀਗੇ। ਉਹਦਾ ਨੰਬਰ ਦਿੱਤਾ ਆ, ਉਹਦਾ ਪਿੰਡ ਚੂੜਪੁਰ, ਉਹਦਾ ਨਾਂ ਰਣਜੋਤ ਆ, ਡਾਇਰੈਕਟ ਉਹਨੂੰ ਮਿਲੋ, ਸਾਨੂੰ ਵਿੱਚ ਨਾ ਪਾਓ। ਇੰਨੀ ਕੁ ਬੇਨਤੀ ਆ। ਮੈਨੂੰ ਪਤਾ ਤੁਸੀਂ ਬੇਨਤੀ ਸੁਣ ਲੈਂਦੇ ਆ। ਜੇ ਕੋਈ ਗਲਤ ਮਲਤ ਬੋਲ ਹੋ ਗਿਆ ਹੋਵੇ ਤਾਂ ਮਾਫ ਕਰਿਓ। ਪਰ ਹੁਣ ਮੈਂ ਥੋੜੇ ਦਿਨਾਂ ਤੋਂ ਨਾ ਜਦ ਕੋਈ ਕੰਟਰੋਵਰਸੀ ਸ਼ੁਰੂ ਕਰਦਾ, ਮੈਂ ਆ ਕੇ live ਬੋਲ ਦਿੰਦਾ, ਕਿਉਂਕਿ ਹਟਦੇ ਨਹੀਂ ਆ। ਸਾਨੂੰ ਟਰੈਪ 'ਚ ਲੈਣ ਨੂੰ ਬਹੁਤ ਫਿਰਦੇ ਆ, ਬਥੇਰੇ ਫਿਰਦੇ ਆ, ਪਰ ਅਸੀਂ ਜਾਨ ਬਚਾਉਣੇ ਫਿਰਦੇ ਆ ਕਿ ਕਿਸੇ ਟਰੈਪ 'ਚ ਨਾ ਆਈਏ। ਤੇ ਮਹਾਰਾਜ ਅੱਗੇ ਬਸ ਇਹੀ ਦੁਆ ਕਰਿਓ ਕਿ ਮਹਾਰਾਜ ਇਹ ਸੋਚ ਬਖਸ਼ਦੇ ਰਹਿਣ ਕਿ ਦਸਾਂ ਨੋਹਾਂ ਦੀ ਕਿਰਤ ਕਮਾਈਏ, ਆਪਣੀ ਮਿਹਨਤ ਦਾ ਪੈਸਾ ਕਮਾਈਏ, ਕਿਉਂਕਿ ਨਜਾਇਜ਼ ਰੁਪਈਆ ਜਿਹੜਾ ਉਹ ਪਚਦਾ ਨਹੀਂ ਹੁੰਦਾ। ਹੱਕ ਦਾ ਹੀ ਖਾਧਾ ਸੱਜਣਾ ਚੰਗੀ ਤਰ੍ਹਾਂ ਪਚਦਾ। ਇਹ ਮੈਂ ਗੀਤ ਲਿਖਿਆ ਸੀਗਾ, ਥੋੜੇ ਦਿਨਾਂ ਤੇ ਇਹ ਵੀ ਰਿਲੀਜ਼ ਕਰਾਂਗੇ। ਹੱਕ ਦਾ ਹੀ ਖਾਧਾ ਸੱਜਣਾ ਚੰਗੀ ਤਰ੍ਹਾਂ ਪਚਦਾ ਹੈ। ਤੇ ਇੱਕ ਮੈਂ ਕਿਤੇ ਗੱਲ ਸੁਣੀ ਸੀ ਪਹਿਲਾਂ ਕਿ ਕਿ ਹੱਕ ਦੀ ਕਮਾਈ ਨੂੰ ਵੀ ਲੈ ਡੁੱਬਦਾ ਪੈਸਾ ਬੇਈਮਾਨੀ ਦਾ। ਤਾਂ ਬੇਈਮਾਨੀ ਦਾ ਪੈਸਾ ਨਹੀਂ ਚਾਹੀਦਾ, ਨਹੀਂ ਚਾਹੀਦਾ, ਇੱਕ ਰੁਪਈਆ ਨਹੀਂ ਚਾਹੀਦਾ, ਇੱਕ ਪੈਸਾ ਨਹੀਂ ਚਾਹੀਦਾ। ਇਸ ਕਰਕੇ ਕਿਰਪਾ ਕਰੋ ਲੋੜਵੰਦ ਤੱਕ ਹੀ ਜਿਹੜਾ ਆਪਣੀ ਡੋਨੇਸ਼ਨ ਭੇਜੋ। ਜੀ ਵਿਜੇ, ਕੁਛ ਕਹਿਣਾ?
ਜੀ ਬਿਲਕੁਲ ਸਹੀ ਹੈ। ਨਹੀਂ ਨਹੀਂ ਬਸ।
ਕੁਛ ਮੇਰੇ ਤੋਂ ਗਲਤ ਬੋਲ ਹੋ ਗਿਆ ਬਈ, ਹੁਣੇ ਟੋਕ ਦੇ।
ਕੋਈ ਗੱਲ ਨੀ, ਜਿਹੜੀ ਗੱਲ ਕਹਿ ਦਿੱਤੀ ਹੈ
ਕਹਿ ਦਿਲੋਂ ਕਹੀ ਆ, ਆਪਾਂ ਕਿਹੜਾ ਕੋਈ ਲਿਖ ਕੇ ਕਹੀ ਆ।
ਕਹਿ ਦਿੱਤੀ, ਖੜੇ ਆ ਜੀ ਕੋਈ ਹੋਰ।
ਬਾਕੀ ਇੱਕ ਗੱਲ ਹੋਰ ਹੈ ਕਿ ਭਾਨੇ ਸਿੱਧੂ ਨੂੰ ਵੀ ਮੈਂ ਬਹੁਤ ਪਿਆਰ ਕਰਦਾ, ਦੋ ਕੁ ਵਾਰ ਮਿਲਿਆ ਉਹਨੂੰ ਮੈਂ, ਭਰਾ ਹੈ ਆਪਣਾ ਉਹ। ਮਾਨ ਬਠਿੰਡੇ ਵਾਲੇ ਦਾ ਵੀ ਆਪਣਾ ਭਰਾ ਹੈ, ਉਹਨਾਂ ਗੱਲ ਹੋ ਜਾਂਦੀ ਹੈ। ਲੱਖੇ ਨਾਲ ਨਹੀਂ ਹੋਈ, ਲੱਖੇ ਦੇ ਕਈ ਹੈਗੇ ਆਪਣੇ ਭਰਾ ਆ ਉਹ, ਉਹਨਾਂ ਨੂੰ ਮੈਂ ਵੈਸੇ ਕਿਹਾ ਸੀ ਕਦੀ, ਮਾਨ ਬਠਿੰਡੇ ਵਾਲੇ ਨੂੰ ਕਿਹਾ ਸੀ ਕਿ Nawanshahr ਵੱਲੋਂ ਗੇੜਾ ਮਾਰੋ, ਕਿਉਂਕਿ ਸਾਡੇ ਲਈ ਇੰਨੀ ਦੂਰ ਜਾਣਾ ਤੁਹਾਨੂੰ ਪਤਾ ਰਾਹ 'ਚ ਬਹੁਤ ਔਂਕੜ ਆ ਜਾਂਦੀਆਂ, ਭਰਾ ਨੇ ਆਪਣੇ। ਤੇ ਮਹਾਰਾਜ ਉਹਨਾਂ ਨੂੰ ਵੀ ਚੜ੍ਹਦੀ ਕਲਾ 'ਚ ਰੱਖਣ ਤੇ ਉਹ ਬਾਹਰ ਆਣ। ਤੇ ਕਈ ਵੇਲੇ ਮੈਂ ਇਦਾਂ ਦੀ ਸਿਚੁਏਸ਼ਨ 'ਚ ਦੀਪ ਸਿੱਧੂ ਨੂੰ ਬੜਾ ਮਿਸ ਕਰਦਾ, ਜੇ ਉਹ ਹੁੰਦਾ ਤਾਂ ਗੱਲਾਂ ਕੁਝ ਹੋਰ ਹੋਣੀਆਂ ਸੀਗੀਆਂ। ਉਹ ਵੀ ਆਪਣਾ ਭਰਾ ਸੀ, ਜਿੱਥੇ ਹੋਵੇ ਮਹਾਰਾਜ ਉਹਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਦੀਪ ਸਿੱਧੂ ਨੂੰ। ਕਿਉਂਕਿ ਜਦ ਮੈਂ ਉਹਦੇ ਨਾਲ ਇੰਟਰਵਿਊ ਕਰਕੇ ਆਇਆ ਸੀ ਪਿਛਲੀ ਵਾਰ ਵੀ ਕਿਹਾ ਸੀਗਾ ਕਿ ਮੈਂ ਜਦ ਰੋਪੜ ਉਹਦੀ ਗੱਡੀ 'ਚ ਉਤਰਿਆ ਤਾਂ ਮੁੜ ਕੇ ਨਵੇਂ ਸ਼ਹਿਰ ਤੱਕ ਆਇਆ, ਮੈਂ ਉਹਦੇ ਬਾਰੇ ਸੋਚਦਾ ਕਿ ਬੰਦੇ ਕੋਲ ਕਰੋੜਾਂ ਰੁਪਈਆ ਆਇਆ, ਫਿਰ ਵੀ ਇੱਥੇ ਸਾਡੇ ਹੱਕਾਂ ਲਈ ਫਿਰਦਾ। ਉਹ ਜਾਗਦੀ ਜ਼ਮੀਰ ਵਾਲਾ ਸੀ ਦੀਪ ਸਿੱਧੂ ਬਹੁਤੇ। ਮੈਂ ਵੀ ਚਲੋ ਸ਼ਾਇਦ ਅਸੀਂ ਉਹਨੂੰ ਬੜੀ ਵਾਰ ਨਹੀਂ ਸਮਝ ਸਕੇ, ਪਰ ਮਹਾਰਾਜ ਉਹਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ। ਵਧੀਆ ਬੰਦਾ ਸੀ ਦੀਪ ਸਿੱਧੂ। ਔਰ ਭਾਨਾ ਵੀ ਆਪਣਾ ਭਰਾ ਹੈ। ਮੈਂ ਉਹਦੇ ਭਰਾ ਨੂੰ ਕਈ ਵਾਰ ਫੋਨ ਕੀਤਾ, ਨਹੀਂ ਚੱਕ ਹੋਇਆ। ਰੰਧਾਵੇ ਨੂੰ ਮਾੜੀ ਜਿਹੀ ਗੱਲ ਹੋਈ ਸੀਗੀ, ਉਹ ਡਾਊਟ 'ਚ ਹੀ ਰਹਿੰਦੇ, ਪਤਾ ਨਹੀਂ ਕਿਹਦਾ ਫੋਨ ਆ ਗਿਆ। ਪਰ ਮਾਨ ਬਠਿੰਡੇ ਵਾਲੇ ਨਾਲ ਗੱਲ ਹੋ ਜਾਂਦੀ ਹੈ, ਤੇ ਜੇ ਉਹ ਕੋਈ ਨਵੇਂ ਸ਼ਹਿਰ 'ਚ ਪ੍ਰੋਗਰਾਮ ਉਲੀਕਣਗੇ ਤਾਂ ਡਟ ਕੇ ਸਾਥ ਦੇਵਾਂਗੇ।